N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਅਸੀਂ ਇਸ ਵੇਲੇ ਗਲੀ ਰਾਜਪੂਤਾਂ ਪੰਜ ਨੰਬਰ ਗਲੀ ਇਸਲਾਮਾਬਾਦ ਦੇ ਵਿੱਚ ਮੌਜੂਦ ਹਾਂ। ਉਹ ਜਗ੍ਹਾ ਜਿੱਥੇ ਕੁਝ ਗੁੰਡਿਆਂ ਨੇ ਹੱਦਾਂ ਪਾਰ ਕੀਤੀਆਂ ਦਰਿੰਦਗੀ ਦੀਆਂ, ਇੱਕ ਨੌਜਵਾਨ ਨੂੰ ਇਸ ਕਦਰ ਬੇਰਹਿਮੀ ਦੇ ਨਾਲ ਕੁੱਟਿਆ ਕਿ ਬਾਂਹ ਤੋੜ ਦਿੱਤੀ ਗਈ, ਸਿਰ ਦੇ ਵਿੱਚ ਗੰਭੀਰ ਸੱਟਾਂ ਲਾਈਆਂ। ਕੁਝ ਪੈਸੇ ਦਾ ਲੈਣ ਦੇਣ ਸੀ। ਤਾਂ ਤੁਹਾਨੂੰ ਕਲੀਅਰ ਕਰ ਦਈਏ ਕਿ ਕਿਸੇ ਕੰਪਨੀ ਤੋਂ ਲੋਨ ਲਿੱਤਾ ਹੋਇਆ ਸੀ, ਕੰਪਨੀ ਨੇ ਉਹ ਲੋਨ ਮਾਫ ਕਰ ਦਿੱਤੇ, ਤਾਂ ਏਜੰਟ ਚਾਹੁੰਦੇ ਸੀ ਕਿ ਉਹ ਪੈਸਾ ਸਾਡੀ ਜੇਬ ਵਿੱਚ ਆਵੇ, ਤਾਂ ਪਰਿਵਾਰ ਨੂੰ ਹਰ ਰੋਜ਼ ਧਮਕੀਆਂ ਦਿੰਦੇ ਸੀ, ਘਰ ਆ ਕੇ ਤੰਗ ਪਰੇਸ਼ਾਨ ਕਰਦੇ ਸੀ ਕਿਸ਼ਤਾਂ ਦੇ ਲਈ। ਜਦ ਪਰਿਵਾਰ ਨੇ ਦੱਸਿਆ ਕਿ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ ਜਾਂ ਸਾਡਾ ਲੋਨ ਆ ਸਰਕਾਰ ਵੱਲੋਂ ਮਾਫ ਹੋ ਚੁੱਕਿਆ, ਨੌਜਵਾਨ ਨੂੰ ਕੁੱਟਮਾਰ ਕੀਤੀ ਗਈ। ਪਹਿਲਾਂ ਤੁਸੀਂ ਉਹ ਤਸਵੀਰਾਂ ਦੇਖ ਲਓ, ਇਸੇ ਹੀ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਆ। ਪਰਿਵਾਰਕ ਮੈਂਬਰ ਨਾਲ ਨੇ, ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਆ। ਵੀਰ ਦੀ ਬਾਂਹ ਤੋੜ ਦਿੱਤੀ ਗਈ, ਸਿਰ ਦੇ ਉੱਪਰ ਸੱਟਾਂ ਲਾਈਆਂ ਗਈਆਂ। ਹੁਣ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕਾਰਨ ਕੀ ਸੀ? ਵੀਰੇ, ਕੀ ਗੱਲ ਹੋਈ ਸੀ ਸਾਰੀ?
ਸਰ, ਇਹ ਲੋਨ ਦਾ ਸੀ ਤੇ ਲੋਨ ਲਿਆ ਸੀ, ਲੋਨ ਸਾਡਾ ਸਰਕਾਰ ਵੱਲੋਂ ਮਾਫ ਹੋ ਗਿਆ ਸੀ। ਜਿਹੜਾ ਏਜੰਟ ਸੀ ਉਹ ਸਾਨੂੰ ਬਹੁਤ ਤੰਗ ਕਰਦਾ ਸੀ ਕਾਫੀ ਦਿਨਾਂ ਤੋਂ। ਫਿਰ ਸਾਡੇ ਘਰ ਆਇਆ ਸੀ ਬਾਰਾਂ ਵਜੇ, ਮੰਮੀ ਨਾਲ ਵੀ ਤੇ ਮੇਰੀ ਵਾਈਫ ਨਾਲ ਕੁੱਟਮਾਰ ਕਰਕੇ ਗਿਆ। ਰਾਤੀ ਸਰ ਮੈਂ ਕੰਮ ਤੋਂ ਆਇਆ, ਸਾਢੇ ਨੌ ਵਜੇ ਦਾ ਟਾਈਮ ਸੀ ਤੇ ਪਿੱਛੋਂ ਉਹਨਾਂ ਨੇ ਵਾਰ ਕੀਤਾ ਸਰ, ਸੱਤ ਜਣਿਆਂ ਕੁੱਟਿਆ ਮੈਨੂੰ ਇਕੱਲੇ ਨੂੰ।
ਨਹੀਂ, ਘਰ ਆ ਕੇ ਕੁੱਟਿਆ ਸੀ ਤੁਹਾਨੂੰ ਜਾਂ ਰਸਤੇ ਦੇ ਵਿੱਚ ਕਿਤੇ ਕੁੱਟਿਆ?
ਸਰ, ਰਸਤੇ 'ਚ ਆ ਰਿਹਾ ਸੀ ਮੈਂ, ਆਪਣੇ ਘਰ ਦੇ ਕੋਲੋਂ ਹੀ ਲੰਘਿਆ ਸੀ ਮੈਂ, ਉਹਨਾਂ ਨੇ ਦੇਖ ਲਿਆ ਕਿ ਮੁੰਡਾ ਇਕੱਲਾ ਹੀ ਆ, ਉਹਨਾਂ ਪਿੱਛੋਂ ਵਾਰ ਕੀਤਾ ਸਰ ਮੇਰੇ ਨਾਲ।
ਜਿਹੜੇ ਤੁਹਾਨੂੰ ਕੁੱਟਮਾਰ ਕਰਨ ਵਾਲੇ ਆ, ਪਹਿਚਾਣਦੇ ਹੋ? ਨਾ ਪਤਾ ਉਹਨਾਂ ਦਾ ਕੌਣ ਆ?
ਜੀ ਹਾਂਜੀ, ਗਗਨ ਸੀ ਇੱਕ, ਇੱਕ ਵਿਜੇ ਸੀ, ਇੱਕ ਭੋਲਾ ਸੀ, ਚਾਰ ਅਣਪਛਾਤੀ ਬੰਦੇ ਆ, ਚਾਰ ਬੰਦਿਆਂ ਨਾਲ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਸਲਾਮਾਬਾਦ ਦੇ ਹੀ ਹੈਗੇ ਸਰ।
ਤੁਸੀਂ ਪਹਿਲਾਂ ਤੋਂ ਹੀ ਜਾਣਦੇ ਹੋ?
ਹਾਂਜੀ ਹਾਂਜੀ ਹਾਂਜੀ।
ਕੀ ਉਸ ਤੋਂ ਬਾਅਦ ਪ- ਪੁਲਿਸ ਤੱਕ ਪਹੁੰਚ ਕੀਤੀ ਗਈ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ ਹੈ?
ਹਾਂਜੀ ਸਰ, ਅਸੀਂ ਕਮਿਸ਼ਨ 'ਤੇ ਹੀ ਪੇਸ਼ ਹੋਏ ਸੀ ਸਰ, ਠੀਕ ਹੈ ਜੀ। ਥਾਣੇ ਵੀ ਅਸੀਂ ਦਰਖਾਸਤਾਂ ਬਹੁਤ ਦਿੱਤੀਆਂ, ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਪਰਚਾ ਵੀ ਕਰਾਇਆ ਵਾ, ਸਾਡੀ ਤਾਂ ਵੀ ਸੁਣਵਾਈ ਨਹੀਂ ਹੋਈ। ਪਰਚਾ ਸਾਡਾ ਕੱਟਿਆ ਗਿਆ ਵਾ ਉਹਨਾਂ ਵੱਲੋਂ, ਕੋਈ ਕਾਰਵਾਈ ਨਹੀਂ ਪਾਈ ਉਹਨਾਂ ਨੇ ਸਰ ਸਾਡੇ 'ਤੇ।
ਨਹੀਂ, ਕਦੋਂ ਇਹ ਕਿੰਨੀ ਤਰੀਕ ਦੀ ਘਟਨਾ, ਤੁਹਾਡੇ ਨਾਲ ਕੁੱਟਮਾਰ ਜਿਹੜੀ ਹੈ ਕਿੰਨੀ ਤਰੀਕ ਨੂੰ ਹੋਈ ਸੀ?
ਸਰ, ਇਹ ਤੀਹ ਤਰੀਕ ਹੈਗੀ ਸੀ ਮੰਗਲਵਾਰ, ਰਾਤ ਦੇ ਟਾਈਮ ਸਾਢੇ ਨੌ ਵਜੇ। ਅੱਜ ਬਾਰਾਂ ਦਿਨ ਹੋ ਗਏ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਉਸ ਤੋਂ ਬਾਅਦ ਜਿਹੜੇ ਲੋਕ ਕੁੱਟਮਾਰ ਕਰਨ ਵਾਲੇ ਸੀ, ਉਸ ਤੋਂ ਬਾਅਦ ਕੋਈ ਤੁਹਾਨੂੰ ਤੰਗ ਪਰੇਸ਼ਾਨ ਜਾਂ ਕੋਈ ਧਮਕੀਆਂ ਦਿੱਤੀਆਂ ਗਈਆਂ?
ਹਾਂਜੀ ਹਾਂਜੀ ਸਰ, ਉਹ ਜਦੋਂ ਆਉਂਦੇ ਆ ਤੜੀ ਨਾਲ ਲੰਘਦੇ ਆ ਤੇ ਬੜਕਾ ਬੁੜਕਾ ਮਾਰ ਕੇ ਲੰਘਦੇ ਆ ਬੂਹੇ ਅਗਾੜੀ, ਕਿ ਇਹਨਾਂ ਪੱਲੇ ਹੈ ਕੀ, ਇਕੱਲਾ ਇਕੱਲਾ ਤਾਂ ਹੈਗਾ, ਇਹਨੂੰ ਵੈਸੇ ਠੋਕ ਦੇਣਾ ਕਹਿੰਦੇ। ਤੇ ਜਿਹੜਾ ਮੇਰਾ ਹਮਲਾ ਕੀਤਾ ਗਿਆ ਵਾ, ਉਹ ਮੇਰੇ ਜਾਨ ਲੈਵਾ ਹਮਲਾ ਕੀਤਾ ਗਿਆ। ਜੇ ਮੇਰੀ ਵਾਈਫ ਨਾ ਮੈਨੂੰ ਬਚਾਉਂਦੀ, ਫਿਰ ਮੈਂ ਸਰ ਆਪਣੇ ਪਰਿਵਾਰ 'ਚ ਨਹੀਂ ਹੋਣਾ ਸੀ। ਮੈਂ ਆਪਣੀ ਵਾਈਫ ਕਰਕੇ ਬਚਿਆ, ਆਪਣੀ ਮਾਂ ਕਰਕੇ ਬਚਿਆ।
ਕੀ ਤੁਹਾਡੇ ਤੋਂ ਇਲਾਵਾ ਤੁਹਾਡੀ ਮਾਂ ਜਾਂ ਵਾਈਫ ਦੀ ਵੀ ਕੋਈ ਕੁੱਟਮਾਰ ਕੀਤੀ ਗਈ?
ਹਾਂਜੀ ਹਾਂਜੀ, ਹੁਣ ਧੱਕੇ ਧੁੱਕੇ ਵੱਜੇ ਸਰ ਮੇਰੀ ਵਾਈਫ ਨੂੰ ਰਾਤ ਨੂੰ ਜਦੋਂ ਛਡਾਉਣ ਡਈ ਸੀ। ਹੁਣ ਬੱਚਾ ਹਿੱਲ ਗਿਆ ਵਾ, ਹੁਣ ਹਸਪਤਾਲ ਦਾਖਲ ਕਰ ਲਿਆ ਉਹਨਾਂ ਨੇ।
ਇਸ ਵੇਲੇ ਤੁਹਾਡੀ ਮਿਸਿਸ ਜਿਹੜੇ ਹਸਪਤਾਲ 'ਚ ਆ, ਕੀ ਕਾਰਨ ਹਸਪਤਾਲ 'ਚ ਕਿਉਂ ਆ?
ਸਰ, ਉਹ ਕਹਿੰਦੇ ਪਏ ਕਿ ਹਲੇ ਕੁਛ ਕਹਿ ਨਹੀਂ ਸਕਦੇ, ਰਿਪੋਰਟ ਹੋਣ ਤੋਂ ਬਾਅਦ ਕਹਿੰਦੇ ਪਤਾ ਲੱਗੇਗਾ ਸਾਨੂੰ। ਸਵੇਰ ਦੇ ਹੀ ਉੱਥੇ ਹੀ ਹੈ ਮੇਰੀ ਵਾਈਫ।
ਮਾਤਾ ਜੀ, ਤੁਹਾਡੇ ਨਾਲ ਵੀ ਕੋਈ ਕੁੱਟਮਾਰ ਹੋਈ?
ਬੜੀ ਮੈਂ ਨਹੀਂ, ਦੁਪਹਿਰੇ ਸਾਨੂੰ ਕੁੱਟਿਆ ਮਾਰਿਆ ਤੇ ਅਸੀਂ ਮੁੜ ਕੇ ਥਾਣੇ ਰਿਪੋਰਟ ਦਿੱਤੀ ਆ ਤੇ ਆਂਦੇ ਆਉਣੇ ਬੀਬੀ ਜਾਓ, ਤੇ ਮੁੜ ਕੇ ਸਾਡੇ ਵੱਲ ਤੇ ਕੋਈ ਥਾਣੇਦਾਰ ਨਹੀਂ ਆਇਆ। ਤੇ ਆਂਦੇ ਇਹ ਮੈਂ ਅਸੀਂ ਫੋਨ ਕਰਾਂਗੇ ਤੇ ਫੇਰ ਆਇਆ। ਤੇ ਜੇ ਮੈਂ ਅਗਲੇ ਦਿਨ ਗਈ ਤੇ ਮੈਨੂੰ ਦਬਕਾ ਲੈ ਕੇ ਪੈ ਗਏ, ਬੀਬੀ ਜਾ ਤੂੰ, ਤੇਰੀ ਨਹੀਂ ਸੁਣਾਈ ਇੱਥੇ ਹੋਣੀ, ਨਾ ਅਸੀਂ ਕੁਛ ਕਰ ਸਕਦੇ ਆ। ਤੇ ਲੋਨ ਤੇ ਇੱਕ ਕਿਸ਼ਤ ਮੈਂ ਕਿਹਾ ਰਹਿ ਗਈ ਹੈ ਤੇ ਕਿਸ਼ਤ ਦਾ ਬਹਾਨਾ ਹੀ ਆ। ਮੈਂ ਕਿਹਾ ਇਹ ਰੋਜ਼ ਟੀਚਰਾਂ ਕਰਦੇ ਆ, ਨਸ਼ੇ ਸ਼ਰਾਬਾਂ ਪੀਂਦੇ, ਤਾਂ ਅਸੀਂ ਜਦੋਂ ਜਾ- ਲੰਘਦੇ ਆ ਤੇ ਸਾਨੂੰ ਟੀਚਰਾਂ ਟੱਚਰਾਂ ਕਰਦੇ ਆ, ਤੇ ਇੱਥੇ ਤਾਂ ਜੀਣਾ ਹਰਾਮ ਹੋਇਆ ਸਾਡਾ। ਸਰ ਜੀ, ਕੀ ਕਰੀਏ ਅਸੀਂ? ਸਾਡੇ ਘਰ ਆਣ ਕੇ ਮਾਰ ਕੁੱਟ ਕੇ ਕਰਕੇ ਗਏ, ਪਤਾ ਨਹੀਂ ਸਾਨੂੰ ਕੀ ਕਿਉਂ ਮਾਰਿਆ ਕੁੱਟਿਆ, ਇੱਕ ਕਿਸ਼ਤ ਤੋਂ ਮਾਰਿਆ। ਇਹਦੀ ਕਾਹਦੀ ਦੁਸ਼ਮਣੀ ਆ? ਦੁਸ਼ਮਣੀ ਇਹਦੀ ਕੋਈ ਨਹੀਂ।
ਕਿਸ਼ਤ ਜਦੋਂ ਤੁਹਾਡਾ ਲੋਨ ਮਾਫ ਹੋ ਗਿਆ, ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋਲ ਸਬੂਤ ਹੈਗੇ ਜਿਹੜੇ ਸਰਕਾਰ ਨੇ ਲੋਨ ਮਾਫ ਕੀਤਾ, ਫਿਰ ਇਹ ਕਿਸ਼ਤ ਕਾਹਦੀ ਮੰਗਦੇ?
ਇਹ ਕਿਸ਼ਤ ਆਂਦਾ ਮੈਨੂੰ ਕੱਲੇ ਨੂੰ ਦਿਓ। ਅੱਗੇ ਆਉਂਦੇ ਸੀ ਉਹ ਬੈਂਕ ਵਾਲੇ, ਇਹ ਹੁਣ ਆਂਦਾ ਮੈਨੂੰ ਕੱਲੇ ਨੂੰ ਕਿਸ਼ਤ ਦਿਓ। ਅਸੀਂ ਆਖਿਆ ਉਹ ਆਉਣਗੇ ਤੇ ਉਹ ਰਜਿਸਟਰ ਤੇ ਨਾਵਾਂ ਚਾੜਨਗੇ ਤੇ ਜਿਹੜੀਆਂ ਦੋ ਕਿਸ਼ਤਾਂ ਤੁਹਾਨੂੰ ਅਸੀਂ ਦੇ ਦੇਵਾਂਗੇ। ਤੇ ਮੁੜ ਕੇ ਉੱਥੇ ਗੰਦੀਆਂ ਗਾਲਾਂ ਗਲੋਚਾ ਡੈ ਪਿਆ ਕੱਢਣ। ਪਹਿਲਾਂ ਮੈਨੂੰ ਧੱਕਾ ਮਾਰਿਆ ਸੀ, ਵਹੁਟੀ ਨੇ ਬੂਹਾ ਢੋਹ ਲਿਆ ਤੇ ਗਾਲਾਂ ਗੂਲਾਂ ਕੱਢਦਾ ਰਿਹਾ, ਬਹੁਤ ਗਾਲ ਮੰਦਾ ਹੋਇਆ ਸਾਨੂੰ। ਇਹਨਾਂ ਤੇ ਜੀਣਾ ਹਰਾਮ ਕੀਤਾ, ਕੁੱਤਿਆਂ ਵਾਂਗੂ ਕ- ਮੈਨੂੰ ਮਾਂ ਪੁੱਤਾਂ ਨੂੰ ਕੁੱਟਿਆ, ਬਹੁਤ ਸਾਡਾ ਬੁਰਾ ਹਾਲ ਕੀਤਾ ਆ। ਇਹਨੇ ਦੂਜਾ ਹਿੱਲਾ ਕੀਤਾ ਸਾਡੇ ਤੇ, ਤੇ ਜੋ ਪਰੇਸ਼ਾਨ ਕੁੜੀਆਂ ਨੂੰ ਬੜੇ ਕਰਦੇ ਆ ਨਸ਼ੇ ਪੱਤੇ। ਜੇ ਅਸੀਂ ਇਹ- ਇਹਦੇ ਘਰ ਪੁਲਿਸ ਵੀ ਆਉਂਦੀ, ਉਹ ਕਾਰਵਾਈ ਨਹੀਂ ਕਰਦੀ, ਉਹ ਇਹਦੇ ਘਰੋਂ ਹੋ ਕੇ ਚਲੇ ਜਾਂਦੇ ਪੁਲਿਸ ਵਾਲੇ ਵੀ। ਉਹਨਾਂ ਦਾ ਵੀ ਇਹਨਾਂ ਨਾਲ ਬਹਿਣ ਖਲੋਣ ਆ ਪੁਲਿਸ ਵਾਲਿਆਂ ਦਾ ਵੀ, ਤੇ ਸਾਡੀ ਕਿੱਥੋਂ ਸੁਣਾਈ ਹੋਣੀ? ਸਾਡੀ ਕੰਧਾਂ ਕੋਠਿਆਂ ਨੇ ਕਰਨੀ ਜੇ ਪੁਲਿਸ ਵਾਲੇ ਉਹਨਾਂ ਦੀ ਸਾਈਡ ਦੇਣ ਦੇ, ਤਾਂ ਅਸੀਂ ਰੋ ਰਾ ਕੇ ਤੇ ਘਰ ਬਹਿ ਗਏ ਆ। ਕੀ ਕਰੀਏ ਦੱਸੋ? ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਦਸ ਵਾਰਾਂ ਪ- ਪੇਸ਼ ਹੋਏ। ਕੱਲ ਮੈਂ ਫੇਰ ਆਦਮੀ ਨੂੰ ਲੈ ਕੇ ਪੇਸ਼ ਹੋਈ ਆ ਤੇ ਆਂਦਾ ਇਹ ਡਾਟ ਲਿਆਓ ਜਿਹੜੀ ਉਹਨਾਂ ਮਾਰੀ, ਉਹੋ ਜੀ ਤੁਸੀਂ ਘਰੋਂ ਡਾਟ ਲਿਆਓ, ਮੈਂ ਉਲਟ ਕੇਸ ਪਾਉਣਾ ਆ। ਮੈਂ ਕਿਹਾ ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ, ਡਾਟਾ ਡੂਟਾ ਉਹਨਾਂ ਕੋਈ, ਮੈਂ ਕਿਹਾ ਸਾਡੇ ਕੋਲ ਤਾਂ ਹੈ ਹੀ ਨਹੀਂ ਹੈ। ਸਾਡਾ ਇਹਨਾਂ ਬੁਰਾ ਹਾਲ ਕੀਤਾ ਓਏ, ਮਾਰ ਕਟਾ ਕੇ ਆ ਦੂਜਾ ਹਿੱਲਾ ਹੋਇਆ, ਇਹਨਾਂ ਨੂੰ ਕੋਈ ਹੱਥ ਨਹੀਂ ਲੱਗੇ। ਪੁਲਿਸ ਇਹਨਾਂ ਦੀ ਸਾਈਡ ਦਿੰਦੀ ਆ। ਇਹ ਨਸ਼ੇ ਪੱਤੇ ਵੇਚਦੇ, ਸਮੈਕਾ ਵੇਚਦੇ ਬਹਿੰਦੇ, ਇਹ ਬਹੁਤ ਇਹ ਜੀਣਾ ਹਰਾਮ ਕੀਤਾ ਇਹਨਾਂ ਕੁੜੀਆਂ ਦਾ ਵੀ।
ਨਹੀਂ, ਹੁਣ ਅਗਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਕੀ ਕਰੋਗੇ ਫਿਰ ਤੁਸੀਂ?
ਇਨਸਾਫ ਸਾਨੂੰ ਹੋਣਾ ਚਾਹੀਦਾ, ਇਹਨਾਂ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਅ, ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਨੂੰ ਇਨਸਾਫ ਦਿਓ ਸਾਨੂੰ। ਅਸੀਂ ਨਹੀਂ ਤਾਂ ਸਾਰਾ ਟੱਬਰ ਹੀ ਮਾਰਿਆ ਜਾਣਾ। ਕੀ ਕਰੀਏ, ਕਿੱਥੇ ਜੀਆ ਜੰਤ ਲੈ ਕੇ ਜਾਈਏ? ਆ ਦੂਜਾ ਹਿੱਲਾ, ਕਦੀ ਇੱਟੇ ਮਾਰ ਜਾਂਦੇ, ਕਦੀ ਰੋੜੇ ਮਾਰ ਜਾਂਦੇ, ਤੇ ਕਿੱਥੇ ਚੱਲ ਜਾਈਏ ਸਰ ਜੀ, ਦੱਸੋ ਸਾਨੂੰ। ਅਸੀਂ ਗਰੀਬ ਹੈਗੇ, ਨਾ ਸਾਡਾ ਪੁੱਤ ਕਦੀ ਲੜਾਈਆਂ 'ਚ ਆਇਆ, ਨਾ ਸਾਡਾ ਆਦਮੀ ਆਇਆ। ਮਹੱਲੇ 'ਚੋਂ ਇਨਕੁਆਰੀ ਲਓ। ਅਸੀਂ ਥਾਣੇ ਇਹ ਵੀ ਆਖਿਆ ਵੀ ਕੈਮਰੇ ਲੱਗੇ, ਤੁਸੀਂ ਕੈਮਰੇ ਵੇਖੋ, ਤੇ ਇਹਨਾਂ ਕੈਮਰੇ ਵੀ ਨਹੀਂ ਵੇਖੇ ਆਣ ਕੇ। ਸਾਡੀ ਇਹਨਾਂ ਸੁਣਾਈ ਨਹੀਂ ਕੀਤੀ। ਡਾਟਾ ਡੂਟਾ ਸਾਰੀਆਂ ਹਸਪਤਾਲੋਂ ਕੱਟ ਕੇ ਬੱਚੇ ਦੀਆਂ ਆ ਗਈਆਂ। ਹੁਣ ਅਸੀਂ ਇਹਦਾ ਦਿਮਾਗੀ ਇਲਾਜ ਕਰਾਉਣ ਡਏ ਇੰਦਰਜੀਤ ਭਾਟੀਏ ਕੋ, ਉੱਥੇ ਵੀ ਤੁਹਾਨੂੰ ਪਤਾ ਪੈਸਾ ਵਾਧੂ ਲੱਗਣ ਡਿਆ, ਤੇ ਸੁਣਾਈ ਸਾਡੀ ਇਹਨਾਂ ਕੀਤੀ ਨਹੀਂ। ਸਾਨੂੰ ਸਗੋਂ ਦਬਕੇ ਮਾਰ ਕੇ ਤੇ ਕੱਢ ਦਿੰਦੇ ਆ।
ਤੇ ਮੇਰੇ ਆਦਮੀ ਦੇ ਵੀ ਦੁਕਾਨ ਤੇ ਗਏ ਆ ਇਹ ਲੋਕ, ਗਿਆ ਵਾ ਤੇ ਮੁੜ ਕੇ ਅਗਲੇ ਦਿਨ ਫੇਰ ਗਏ ਆ, ਤੇ ਫੇਰ ਇਹ ਦੋ ਦਿਨ ਇਹ ਕੰਮ ਤੇ ਨਹੀਂ ਗਿਆ। ਤੇ ਸਾਨੂੰ ਫਿਰ ਮੇਰੀ ਭਣੇਵੀਂ ਰਹਿੰਦੀ, ਉਹ ਦੋ ਦਿਨ ਰੋਟੀਆਂ ਪਕਾ ਪਕਾ ਘੱਲਦੀ ਰਹੀ। ਮੈਂ ਬਾਹਰ ਹੀ ਨਹੀਂ ਨਿਕਲੇ ਡਰਦੇ ਨਾ, ਦਾਲ ਸਬਜ਼ੀ ਲੈਣ ਜਾਂਦੇ ਰਹੇ। ਸਾਡੀ ਨੂੰਹ ਨੂੰ ਵੀ ਟਿੱਚਰਾਂ ਕਰਦਾ ਵੰਨ ਸੋਨੀਆਂ ਜਦੋਂ ਗੱਡੀ 'ਚ ਬਹਿੰਦੇ। ਪੁਲਿਸ ਦੀ ਸਹਿਜ ਆ, ਪੁਲਿਸ ਇੱਥੇ ਰਹਿੰਦੀ ਇਹਨ, ਸਾਡੀ ਨਹੀਂ ਉਹਨਾਂ ਸੁਣਾਈ ਕੀਤੀ ਕੋਈ ਵੀ। ਅਸੀਂ
ਤੁਸ- ਤੁਸੀਂ ਕੀ ਮੰਗ ਕਰਦੇ ਹੋ?
ਭਾਜੀ, ਆਪਾਂ ਮੰਗੇ ਇਹਨਾਂ ਸਜ਼ਾ ਹੋਣੀ ਚਾਹੀਦੀ, ਜਿਤਨਾ ਵੱਧ ਤੋਂ ਵੱਧ ਹੋਵੇ, ਜਿੰਨੀ ਹੋਵੇ। ਇਹ ਥੋੜ੍ਹਾ ਹੁਣ ਤੁਸੀਂ ਘਰ ਦੇ ਕੰਮ ਤੇ ਬੰਦਾ ਗਿਆ ਹੋਵੇ ਤਾਂ ਨਾ ਹੋਵੇ, ਦੂਜੇ ਬੰਨੇ ਗਿਆ ਹੋਵੇ ਤਾਂ ਉੱਥੇ ਦੂਜੇ ਥਾਂ ਤੇ ਛੇ ਬੰਨੇ ਮੁੰਡੇ ਗਏ ਆ, ਘੜੀ ਘੋੜਾ ਤੇ ਦੋ ਕੁ ਪਤਾ ਹੋਰ ਦੋ ਚਾਰ ਜਿਹੜੇ ਮੁੰਡੇ ਨਾਲ ਖੜੇ ਨੇ ਮਾਰਨ ਵਾਸਤੇ। ਉੱਥੇ ਮੈਨੂੰ ਇਹਨਾਂ ਬੰਦਿਆਂ ਨੇ ਕਿਹਾ, ਕਹਿੰਦਾ ਉਹਨਾਂ ਪਤਾ ਲੱਗਾ ਆਇਆ ਨਹੀਂ, ਮਿਸ- ਸੰਗਾ ਮਿਸਤਰੀ ਨਹੀਂ ਆਇਆ, ਤੇ ਉਹਦੇ ਕਾਰਨ ਮੈਨੂੰ ਸੰਗਾ ਹੀ ਉਤਰਾ ਮਿਸਤਰੀ ਮੇਰੇ ਨਾਲ ਆ। ਕੱਚਾ ਨਾਂ ਮੇਰਾ ਸੰਗਾ, ਪੱਕਾ ਨਾਂ ਸਚਦੇਵ ਸਿੰਘ ਹੈ, ਪੱਕਾ ਨਾਂ ਕੋਈ ਨਹੀਂ ਜਾਣਦਾ, ਘੱਟ ਹੀ ਲੈਂਦੇ ਆ, ਸੰਗੇ ਕਰਕੇ ਜਾਣਦੇ ਜ਼ਿਆਦਾ। ਉਹ ਫਿਰ ਇਹਨਾਂ ਕਿਹਾ, ਕਹਿੰਦਾ ਸੰਗੇ ਨੂੰ ਮਾਰ। ਉਹ ਕਹਿੰਦੇ ਇਹ ਹਿਸਾਬ ਲਾਓ ਤੁਸੀਂ ਸੰਗੇ ਨੂੰ ਮਾਰਨਾ ਹੈ, ਇੱਥੇ ਮਾਰਕੀਟ ਵਾਲੇ ਤੈਨੂੰ ਸਾਰਿਆਂ ਪੈ ਜਾਣਾ ਜੀ ਤੁਸੀਂ, ਇਸ ਕਰਕੇ ਤੁਸੀਂ ਇਹ ਕੀਤਾ ਜਾਵੇ। ਉਸ ਨੂੰ ਕੀ ਆ, ਆਪਾਂ ਇੱਧਰੋਂ ਲੰਘਦੇ ਹੁੰਦੇ ਤੇ ਸਾਰੇ ਬੰਨੇ ਪੈ ਜਾਣ। ਇਹ ਦੋ ਰਾਡਾਂ ਮੇਰੇ ਆ ਮਾਰੀਆਂ ਮੇਰੇ ਮੋਢੇ ਤੇ। ਮੈਂ ਕਿਹਾ ਮੈਂ ਹੋਇਆ ਤਾਂ ਕੋਈ ਜਿਹਨੂੰ ਗਾਲਾਂ ਕੱਢਦਾ ਕੁੜੀਆਂ ਸਵਾਦ ਗਾਲ ਨਹੀਂ ਕੱਢਣ ਤੋਂ ਹਟਦਾ, ਜਿਹਨੂੰ ਕੁੜੀਆਂ ਗਾਲਾਂ ਕੱਢਦਾ ਸਾਰੀ ਦਿਹਾੜੀ, ਜਿਹਨੂੰ ਕੋਈ ਕੁੜੀਆਂ, ਇਹਦੀ ਕੁੜੀਆਂ ਨਹੀਂ ਹੈਗੀਆਂ ਕੀ ਆਪਣੀ ਕੁੜੀ ਨੂੰ ਗਾਲ ਨਹੀਂ ਕੱਢ ਸਕਦਾ? ਦੂਜੀਆਂ ਕੁੜੀਆਂ ਨੂੰ ਗਾਲਾਂ ਕੱਢਣੇ ਕਿਉਂ ਨਹੀਂ ਇਹ ਸੁਣਾਈ ਹੁੰਦੀ? ਇਹ ਥਾਣੇਦਾਰ ਜਿਹੜਾ ਘਰ ਬਹਿੰਦਾ ਕਿਉਂ ਬੰਦਾ ਫਿਰ ਉਹ ਉਹਦੀ ਸ਼ਹਿ ਆ ਉਹਦੀ, ਇਹ ਐਸਾ ਉਹਦੀ ਸ਼ਹਿ ਆ, ਉਹ ਥਾਣੇ ਵੀ ਉਹ ਕੰਮ ਕਰਾਉਣ ਡਿਆ, ਨਾਲ ਬਚਾਉਣ ਡਿਆ।
ਅਸੀਂ ਤੁਹਾਨੂੰ ਦੱਸ ਦਈਏ ਕਿ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਨੌਜਵਾਨ ਦੀ ਕੁੱਟਮਾਰ ਹੋਈ ਸੀ। ਇੱਕ ਥੋੜ੍ਹੀ ਜਿਹੀ ਝਲਕ ਉਸ ਜਗ੍ਹਾ ਦੀ ਤੁਸੀਂ ਦੇਖ ਲਓ ਕਿ ਲਗਭਗ ਹਰ ਜਗ੍ਹਾ ਗਲੀ ਦੇ ਵਿੱਚ ਕੈਮਰੇ ਲੱਗੇ ਹੋਏ ਨੇ। ਬੇਸ਼ੱਕ ਇਹ ਕੈਮਰੇ ਪ੍ਰਾਈਵੇਟ ਨੇ, ਪਰਿਵਾਰਾਂ ਨੇ ਆਪਣੀ ਸਿਕਿਉਰਿਟੀ ਦੇ ਲਈ ਲਵਾਏ ਹੋਏ ਨੇ, ਪਰ ਜਦੋਂ ਕਿਸੇ ਦੇ ਉੱਪਰ ਭੀੜ ਪੈਂਦੀ ਆ ਜਾਂ ਕੋਈ ਘਟਨਾ ਘਟ ਜਾਂਦੀ ਆ ਤਾਂ ਇਹੀ ਸੀਸੀਟੀਵੀ ਕੈਮਰੇ ਜਿਹੜੇ ਨੇ ਸਬੂਤ ਤੌਰ ਤੇ ਜਿਹੜੇ ਇਹਨਾਂ ਦੇ ਵਿੱਚ ਰਿਕਾਰਡ ਹੋਏ ਹੁੰਦੇ ਨੇ ਡਾਟੇ, ਪੁਲਿਸ ਖੰਗਾਲਦੀ ਆ ਤਾਂ ਜੋ ਜਿਹੜੇ ਅਪਰਾਧੀ ਹੁੰਦੇ ਨੇ ਜਾਂ ਕਿਸੇ ਦੇ ਨਾਲ ਕੋਈ ਘਟਨਾ ਕਰਕੇ ਭੱਜਦੇ ਨੇ ਉਹਨਾਂ ਨੂੰ ਫੜਿਆ ਜਾਵੇ ਤੇ ਉਸ ਜਿਹੜੇ ਕੇਸ ਦੀ ਛਾਣਬੀਣ ਕੀਤੀ ਜਾਵੇ। ਜਦ ਇੰਨੇ ਕੈਮਰੇ ਲੱਗੇ ਹੋਏ ਆ, ਕੀ ਗੱਲ ਪੁਲਿਸ ਨੇ ਉਹ ਡਾਟਾ ਨਹੀਂ ਕੱਢਿਆ ਹੋਵੇਗਾ? ਪੁਲਿਸ ਨੂੰ ਨਹੀਂ ਪਤਾ ਲੱਗਿਆ ਹੋਊਗਾ ਕਿ ਇੱਥੇ ਕੀ ਘਟਨਾ ਹੋਈ ਆ, ਨੌਜਵਾਨ ਦੇ ਨਾਲ ਔਰ ਉਸਦੇ ਪੂਰੇ ਪਰਿਵਾਰ ਨਾਲ ਕੁੱਟਮਾਰ ਹੋਈ ਆ? ਅਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਵੀ ਇਸ ਮਸਲੇ ਨੂੰ ਲੈ ਕੇ ਗੱਲ ਕਰਾਂਗੇ, ਕਿਉਂਕਿ ਪਰਿਵਾਰ ਦੇ ਵੱਲੋਂ ਜਿਹੜੇ ਨੇ ਜਿੰਨੇ ਵੱਡੇ ਦੋਸ਼ ਲਾਏ ਜਾ ਰਹੇ ਨੇ ਔਰ ਪਰਿਵਾਰ ਦੇ ਵੱਲੋਂ ਆਪਣੇ ਪਰਿਵਾਰ ਨੂੰ ਜਾਨ ਦਾ ਖਤਰਾ ਜਿਹੜਾ ਵਾ ਉਹ ਦੱਸਿਆ ਜਾ ਰਿਹਾ। ਪਹਿਲਾਂ ਅਸੀਂ ਗੱਲ ਕੀਤੀ ਸੀ ਪਰਿਵਾਰ ਦੇ ਮੈਂਬਰਾਂ ਦੇ ਨਾਲ, ਤਾਂ ਹੁਣ ਮੁਹੱਲੇ ਦੇ ਲੋਕ ਜੋ ਆਂਢ ਗੁਆਂਢ ਦੇ ਲੋਕ ਨੇ ਇਹਨਾਂ ਦੀ ਹਮਾਇਤ ਦੇ ਵਿੱਚ ਨੇ।
ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਦੀ ਕੋਈ ਜਾਤੀ ਦੁਸ਼ਮਣੀ ਹੋਊਗੀ ਜਾਂ ਕਿਸੇ ਕਾਰਨਵਸ਼ ਇਹ ਪਰਿਵਾਰ ਦੇ ਨਾਲ ਤੁਰੇ ਨੇ। ਇੱਕ ਇਨਸਾਨੀਅਤ ਵੀ ਬੰਦੇ ਦੇ ਵਿੱਚ ਚੀਜ਼ ਹੁੰਦੀ ਆ, ਜਦੋਂ ਕਿਸੇ ਨਾਲ ਕੋਈ ਘਟਨਾ ਘਟਦੀ ਆ ਤਾਂ ਉਹ ਲੋਕ ਹੀ ਅੱਗੇ ਆਉਂਦੇ ਨੇ ਜਿਨ੍ਹਾਂ ਦੀ ਜਾਂ ਤਾਂ ਜ਼ਮੀਰ ਜਾਗਦੀ ਆ ਜਾਂ ਫਿਰ ਜਿਨ੍ਹਾਂ ਦੀ ਇਨਸਾਨੀਅਤ ਜ਼ਿੰਦਾਬਾਦ ਹੁੰਦੀ ਆ। ਭੈਣ ਜੀ, ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਕਿ ਉਸ ਦਿਨ ਨਾ ਇਹਨਾਂ ਦਾ ਬੇਟਾ ਬਾਹਰ ਖਲੋਤਾ ਹੋਇਆ ਸੀ। ਇਹ ਕਹਿਣ ਪਹਿਲਾਂ ਉਹ ਕਿਤੇ ਆ ਕੇ ਦੁਪਹਿਰੀ ਇਹਨਾਂ ਘਰ ਬੋਲਿਆ ਨਾ, ਅਸੀਂ ਨਹੀਂ ਉਹ ਚੀਜ਼ ਦੇ ਤੇ ਕਰਦੇ, ਅਸੀਂ ਨਹੀਂ ਸੀ ਘਰ ਹੈਗੇ, ਅਸੀਂ ਆਪਣੀ ਬਾਰੀ 'ਚ ਬੈਠੇ ਹੋਏ ਸੀ। ਇਹਨਾਂ ਦਾ ਬੇਟਾ ਉਹਨਾਂ ਨੂੰ ਆਵਾਜ਼ਾਂ ਲਗਾਉਣ ਦਿਆ ਸੀ ਕਿ ਚਾਚੀ ਜੀ ਕਹਿ ਕੇ ਬੁਲਾਉਂਦਿਆ ਸੀ, ਕਹਿੰਦਾ ਚਾਚੀ ਜੀ ਉਹਨਾਂ ਨੂੰ ਅੰਦਰ ਆਵਾਜ਼ ਮਾਰੋ ਚਾਚਾ ਜੀ ਨੂੰ, ਮੈਂ ਉਹਨਾਂ ਨਾਲ ਗੱਲ ਕਰਨੀ ਹੈ। ਉਹਨੇ ਫੜ ਪੈਂਦੀ ਲੈਂਦੀ ਨੇ ਮੁੰਡੇ ਦੇ ਚਾਰ ਚਪੇੜਾਂ ਮਾਰਤੀਆਂ। ਇਹ ਮੁੰਡਾ ਫੇਰ ਵੀ ਨਹੀਂ ਕੁਛ ਬੋਲਿਆ। ਫੇਰ ਉਹਦਾ ਘਰ ਵਾਲਾ ਬਾਹਰ ਆਇਆ, ਉਹਨੇ ਇੱਕ ਸੋਟੀ ਜੀ ਫੜ ਕੇ ਅੰਦਰੋਂ ਹੀ ਲਿਆਇਆ ਤੇ ਮੁੰਡੇ ਦੇ ਆਂਦਿਆਂ ਉਹਨੇ ਸੋਟੀਆਂ ਮਾਰੀਆਂ। ਤੇ ਘੜੀ ਆਇਆ ਬਾਹਰੋਂ, ਘੜੀ ਆਇਆ, ਉਹਨੇ ਘੜੀ ਨਾਮ ਦਾ ਇੱਕ ਮੁੰਡਾ ਹੈਗਾ, ਉਹ ਆਇਆ, ਉਹਨੇ ਇੱਟ ਚੁੱਕੀ ਤੇ ਮੁੰਡੇ ਦਾ ਸਿਰ ਪਾੜ ਦਿੱਤਾ। ਅਸੀਂ ਉੱਥੇ ਖਲੋਤੇ ਬੈ- ਬੈਠੇ ਹੋਏ ਉੱਪਰ ਵੇਖਦੇ ਪਏ ਸੀ।
ਤੁਹਾਡੀ ਵੇਖੋ ਹੁਣ ਲੋਕ ਦੇਖ ਰਹੇ ਹੋਣਗੇ ਬਹੁਤ ਸਾਰੇ ਤੁਹਾਨੂੰ, ਤੁਹਾਡੀ ਕੋਈ ਆਪਸੀ ਜਾ- ਜਾਤੀ ਰੰਜਿਸ਼ ਤੇ ਨਹੀਂ ਆ ਕਿ ਤੁਸੀਂ ਆਏ?
ਸਾਡੀ ਨਹੀਂ ਆਪਸ ਵਿੱਚ ਹੈਗਾ, ਸਾਡਾ ਦਿਓਰ ਹੀ ਲੱਗਦਾ, ਪਰ ਆਪਾਂ ਸੱਚਾਈ ਦੇ ਨਾਲ ਹੈਗੇ ਆ। ਅਸੀਂ ਇਹ ਕਹਿਣਾ ਚਾਹਾਂਗੇ ਬੇਟਾ ਇਹਨਾਂ ਦਾ ਹੈ ਤੇ ਕੱਲ ਨੂੰ ਕਿਸੇ ਹੋਰ ਦਾ ਵੀ ਬੇਟਾ ਹੋ ਸਕਦਾ ਹੈ। ਗੁੰਡਾਗਰਦੀ ਕਰਦੇ ਆ ਤੇ ਗੁੰਡਾਗਰਦੀ ਬੰਦ ਕੀਤੀ ਜਾਏ ਮਹੱਲੇ ਵਿੱਚੋਂ। ਕਿਸੇ ਨੂੰ ਨਾ ਗਾਲ ਮੰਦਾ ਕੱਢਣ, ਹਰ ਕਿਸੇ ਨੂੰ ਗਾਲਾਂ ਕੱਢਦੇ, ਹਰ ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢਦੇ ਆ। ਜੇ ਕਿਸੇ ਦੀ ਧੀ ਮਰਜ਼ੀ ਨਾਲ ਆਪਣੀ ਨਾਲ ਵਿਆਹ ਕਰਾਇਆ ਹੋਏ ਤੇ ਕਹਿੰਦੇ ਆ ਕਿ ਇਹਨੂੰ ਤੁਸੀਂ ਆਪਣੀ ਧੀ ਵੇਚੀ ਉਹਨਾਂ ਅੱਗੇ, ਐਦਾਂ ਦੀਆਂ ਗੱਲਾਂ ਕਰਦੇ ਜੇ।
ਇਹਨਾਂ ਬੰਦਿਆਂ ਤੇ ਪਹਿਲਾਂ ਕੋਈ ਪਰਚੇ ਹੈਗੇ ਆ? ਕਿਉਂਕਿ ਤੁਸੀਂ ਤੇ ਮੁਹੱਲੇ ਦੇ ਹੋ ਔਰ ਉਹਨਾਂ ਦੇ ਪਰਿਵਾਰ ਦੇ ਮੈਂਬਰ।
ਹਾਂਜੀ, ਇਹ ਤੇ ਤੁਹਾਨੂੰ ਥਾਣੇ ਜਾ ਕੇ ਪੁੱਛਿਓ ਉਹਨਾਂ ਨੂੰ ਕਿ ਇਹਨਾਂ ਦਾ ਰਿਕਾਰਡ ਕੱਢੋ ਬੰਦਿਆਂ ਦਾ ਕਿ ਇਹਨਾਂ ਦੇ ਨਾਂ ਤੇ ਪਹਿਲਾਂ ਪਰਚੇ ਹੈਗੇ ਕਿ ਨਹੀਂ ਹੈਗੇ। ਹੈਗੇ ਪਰਚੇ ਇਹਨਾਂ ਦੇ ਨਾਂ ਤੇ, ਜਿਹੜੇ ਬੰਦੇ ਨੇ ਸਿਰ ਪਾੜਿਆ ਉਹਦੇ ਨਾਂ ਦੇ ਤੇ ਹੈਗੇ ਜੇ।
ਤੁਸੀਂ ਨਾਲ ਹੋ, ਮੁਹੱਲੇ ਦੇ ਲੋਕ ਹੋ, ਤੁਸੀਂ ਆਂਢ ਗੁਆਂਢ ਦੇ ਹੋ, ਪਰਿਵਾਰ ਦੇ ਨਾਲ ਹੋ ਤੁਸੀਂ?
ਹਾਂਜੀ ਹਾਂਜੀ ਮੈਂ ਨਾਲ ਹੀ ਇਹਨਾਂ ਦੇ ਨਾਲ ਹੀ ਆ। ਮੰਮੀ ਮੰਮੀ ਇਹੋ ਜੋ ਬੀਬੀ ਨੇ ਕਿਹਾ ਸੀ ਉਹੋ ਹੀ ਮੈਂ ਦੇਖਿਆ ਹੋਇਆ ਸੀ। ਉਹਨੇ ਆਵਾਜ਼ ਮਾਰੀ, ਚਾਚੀ, ਚਾਚੇ ਨੂੰ ਉੱਪਰੋਂ ਬੁਲਾ, ਮੈਂ ਗੱਲ ਕਰਨੀ। ਮੇਰੀ ਮੰਮੀ ਨਾਲ ਦੁਪਹਿਰੇ ਬੋਲ ਕੇ ਆਇਆ ਵਾ। ਤੇ ਇਹ ਗਾੜੀਆਂ ਪੈਂਦੀ ਰਹਿੰਦੀ ਨੇ ਪੰਜ ਸੱਤ ਚਪੇੜਾਂ ਧਰ ਦਿੱਤੀਆਂ ਤੇ ਉਹਦਾ ਘਰ ਵਾਲਾ ਆਇਆ ਤੇ ਰੌਟ ਫੜੀ ਤੇ ਮੋਢਿਆਂ ਦੇ ਉੱਤੇ ਤਿੰਨ ਪੰਜ ਸੱਤ ਦੇ ਧਰ ਦਿੱਤੀਆਂ। ਅਸੀਂ ਉੱਥੇ ਰੌਲਾ ਹੀ ਪਾਉਂਦੇ ਰਹਿ ਗਏ, ਕਿਸੇ ਕੋਈ ਅੱਗੇ ਨਹੀਂ ਹੋਇਆ ਬਚਾਉਣ ਵਾਸਤੇ। ਅਸੀਂ ਮੈਂ ਤੋਂ ਬਾਰੀ ਚ ਰੌਲਾ ਹੀ ਪਾਉਂਦੀ ਰਹਿ ਗਈ, ਮੁੰਡੇ ਨੂੰ ਬਚਾਓ ਬਚਾਓ, ਕੋਈ ਕਿਸੇ ਕੋਈ ਨਹੀਂ ਅੱਗੇ ਹੋਇਆ ਮਹੱਲੇ ਵਾਲਾ।
ਹੁਣ ਦੇਖੋ, ਪਰਿਵਾਰ ਦੇ ਨਾਲ ਕੁੱਟਮਾਰ ਹੋਈ ਆ, ਮੁੰਡੇ ਦੀ ਬਾਂਹ ਤੋੜਤੀ ਆ, ਸਿਰ 'ਚ ਸੱਟਾਂ ਲੱਗੀਆਂ, ਤੁਸੀਂ ਦੇਖਦੇ ਸੀ। ਤੁਸੀਂ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ, ਇਨਸਾਫ ਕਿਸ ਤਰ੍ਹਾਂ ਦਾ ਮੰਗਦੇ ਹੋ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ, ਸਜ਼ਾ ਹੋਵੇ।
ਤੁਸੀਂ ਵੀ ਮੌਕੇ ਤੇ ਹੈਗੇ ਸੀ?
ਭਾਜੀ, ਸਾਨੂੰ ਨਹੀਂ ਸੀ ਪਤਾ। ਅਸੀਂ ਆਪਾਂ ਉਧਰ ਹਨੇਰਿਆ ਸੀ, ਅਸੀਂ ਆਪਣੇ ਅੰਦਰ ਸੀ। ਅਸੀਂ ਬਾਹਰ ਆ ਕੇ ਦੇਖਿਆ ਤੇ ਇਹ ਲੜਾਈ ਹੋ ਰਹੀ ਹੈ ਵੱਧ। ਅਸੀਂ ਖੜੇ ਖਲੋਤੇ ਬਾਹਰ, ਹੋਰ ਨਹੀਂ ਬਸ।
ਅਸੀਂ ਤੁਹਾਨੂੰ ਦੱਸ ਦਈਏ ਕਿ ਗੁਆਂਢ ਦੇ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਜੋ ਉਸ ਟਾਈਮ ਦੇ ਚਸ਼ਮਦੀਦ ਨੇ, ਜਿਨ੍ਹਾਂ ਨੂੰ ਲਗਭਗ ਇਹ ਘਟਨਾ ਦਾ ਪਤਾ। ਤਾਂ ਅਸੀਂ ਤੁਹਾਨੂੰ ਇੱਕ ਚੀਜ਼ ਹੋਰ ਕਲੀਅਰ ਕਰ ਦਈਏ ਕਿ ਜੋ ਲੋਕ ਮੁਹੱਲੇ ਦੇ ਸਾਡੇ ਨਾਲ ਗੱਲ ਕੀਤੀ, ਉਹਨਾਂ ਪਹਿਲਾਂ ਹੀ ਇਹ ਚੀਜ਼ ਕਲੀਅਰ ਕਰ ਦਿੱਤੀ ਆ ਕਿ ਸਾਡੀ ਉਹਨਾਂ ਦੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਆ, ਅਸੀਂ ਕਿਸੇ ਰੰਜਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਨਹੀਂ ਬੋਲ ਰਹੇ। ਜੋ ਘਟਨਾ ਘਟੀ ਆ, ਅਸੀਂ ਉਸੇ ਦੇ ਤਹਿਤ ਹੀ ਗੱਲ ਕਰਦੇ ਪਏ ਆ। ਤੁਸੀਂ ਵੀ ਹੈਗੇ ਸੀ ਉੱਥੇ?
ਹਾਂਜੀ ਹਾਂਜੀ ਹੈਗੇ।
ਕੀ ਗੱਲ ਹੋਈ?
ਬਸ ਇਹ ਲੜਾਈ ਆਪਾਂ ਵੇਖੀ ਹੈ ਤਾਂ ਇਹ ਮਾਰਦੇ ਪਏ, ਬਹੁਤ ਬੁਰੀ ਤਰ੍ਹਾਂ ਇਹਨੂੰ ਮਾਰਿਆ ਵਿਚਾਰੇ ਨੂੰ। ਉਹਨਾਂ ਵੇਖਿਆ ਨਹੀਂ ਕਿੱਥੇ ਵੱਜਦੀਆਂ ਕਿੱਥੇ ਨਹੀਂ ਵੱਜਦੀਆਂ। ਬਹੁਤ ਸ਼ਰੀਫ ਬੰਦੇ ਵਿਚਾਰੇ ਹੈਗੇ। ਬਸ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ।
ਅਸੀਂ ਸੀਸੀਟੀਵੀ ਸੀਸੀਟੀਵੀ ਦੇਖਿਆ, ਸੀਸੀਟੀਵੀ 'ਚ ਸ਼ਾਇਦ ਉਹ ਕਿਸੇ ਔਰਤ ਦੇ ਵਿੱਚ ਚਪੇੜ ਮਾਰੀ ਆ, ਅ, ਤੁਹਾਡੇ ਮਾਰੀ ਸੀਗੀ?
ਹਾਂ, ਇਹਨਾਂ ਦੇ ਮਾਰੀ, ਇਹਨਾਂ ਦੀ ਨੂੰਹ ਵੀ ਨਾਲ ਹੈਗੀ ਨਾ, ਉਹਦੇ ਮਾਰੀ ਇੱਕ ਚ, ਧੱਕੇ ਧੁੱਕੇ ਵੀ ਉਹਨੂੰ ਮਾਰੇ ਹੈਗੇ ਇਹਨਾਂ ਨੇ। ਹਾਂਜੀ, ਪਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ, ਹੋਰ ਨਹੀਂ ਕੋਈ। ਉਹਨਾਂ ਨੂੰ ਸਜ਼ਾ ਦਵਾਓ ਇੱਕ ਵਾਰ ਚੰਗੀ ਤਰ੍ਹਾਂ। ਹਾਂਜੀ।
ਅਸੀਂ
ਬੱਚਾ ਹੋਣ ਵਾਲਾ ਸੀ, ਪੂਰੇ ਦਿਨ ਵਿਚਾਰੀ ਤੇ ਮਾਰਿਆ ਉਹਨੇ, ਧੱਕੇ ਮਾਰੇ ਉਹਨੂੰ ਜਨਾਨੀ ਨੂੰ। ਤੇ ਮੈਂ ਕਹਿਣ ਡਈ ਵੀ ਜਿਹੜੀ ਵਹੁਟੀ ਸੀ ਇਹਨਾਂ ਦੀ ਨੂੰਹ, ਉਹਨੂੰ ਧੱਕੇ ਮਾਰੇ ਆ, ਉਹ ਬੱਚਾ ਹੋਣ ਵਾਲਾ ਤੇ ਤੇ ਪੂਰੇ ਦਿਨ ਬੈਠੀ ਸੀ, ਹਸਪਤਾਲ ਖੜਿਆ ਏ।
ਕੀ ਕੀ ਕਹਿੰਦੇ ਹੋ ਤੁਸੀਂ?
ਤੇ ਇਹਨਾਂ ਤੋਂ ਰੋਜ਼ ਮਾਰ ਕੁੱਟ ਹਰ ਇੱਕ ਨੂੰ ਕਰਦੇ ਆ। ਇਹ ਸੋਚੋ ਨਾ ਆਪ ਹੀ ਤੁਸੀਂ ਫਿਰ ਇਹੋ ਲੋਕਾਂ ਨੇ ਕਹਿਣਾ ਵੀ ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਹੋਰ ਕੀ।
ਜੀ। ਅਸੀਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਆ, ਤਾਂ ਜਿਸ ਨੌਜਵਾਨ ਦੀ ਬਾਂਹ ਤੋੜੀ ਗਈ ਆ, ਸਿਰ 'ਚ ਸੱਟਾਂ ਲੱਗੀਆਂ, ਉਸ ਦੀ ਘਰਵਾਲੀ ਦੇ ਨਾਲ ਵੀ ਧੱਕਾ ਮੁ- ਮੁੱਕੀ ਕੀਤੀ ਗਈ ਆ। ਉਹ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਪ੍ਰੈਗਨੈਂਟ ਸੀਗੇ, ਸ਼ਾਇਦ ਕੁਛ ਹੀ ਦਿਨਾਂ ਦੇ ਬਾਅਦ ਇਹਨਾਂ ਦੇ ਘਰ ਰੌਣਕ ਆਉਣ ਵਾਲੀ ਆ। ਹੁਣ ਅ, ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਡਾਕਟਰਾਂ ਦੇ ਵੱਲੋਂ ਨੂੰ ਐਮਰਜੈਂਸੀ ਦੇ ਵਿੱਚ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕਰ ਲਿਆ ਗਿਆ, ਕਿਉਂਕਿ ਧੱਕਾ ਮੁੱਕੀ ਦੇ ਦੌਰਾਨ ਹੋ ਸਕਦਾ ਕਿ ਉਸ ਗਰਭ ਦੇ ਵਿੱਚ ਵੀ ਕੋਈ ਨੁਕਸਾਨ ਹੋਇਆ ਹੋਵੇ। ਇਹ ਫਿਲਹਾਲ ਡਾਕਟਰੀ ਜਾਂਚ ਦਾ ਵਿਸ਼ਾ ਹੈ। ਅਸੀਂ ਜੋ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਆ, ਇਨਸਾਫ ਦੇ ਲਈ ਮੁਹੱਲੇ ਵਾਲੇ ਲੋਕ ਵੀ ਇਨਸਾਫ ਦੀ ਮੰਗ ਕਰ ਰਹੇ ਨੇ, ਲੇਕਿਨ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਕੋਈ ਸਖਤ ਕਾਰਵਾਈ ਜਿਹੜੀ ਆ ਉਹ ਕਿਉਂ ਨਹੀਂ ਕੀਤੀ ਗਈ?